ਅੱਠ ਮਾਰਚ ਸਤਾਰਾਂ ਸੌ ਤਿੰਨ ਦੀ ਸਵੇਰ ਦੇ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਹੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਅਤੇ ਭਾਈ ਉਦੇ ਸਿੰਘ ਜੀ ਦੀ ਮੁਬਾਰਕ ਕਮਾਨ ਹੇਠ ਸਿੰਘ ਬੱਸੀ ਪਠਾਣਾ ਜਾ ਪੁੱਜੇ। ਹਵੇਲੀ ਦੇ ਬਾਹਰੋਂ ਸਾਹਿਬਜ਼ਾਦਾ ਅਜੀਤ ਸਿੰਘ ਨੇ ਉੱਚੀ ਆਵਾਜ਼ ਵਿੱਚ ਜਾਬਰ ਖਾਨ ਨੂੰ ਕਿਹਾ ਕਿ ਅਸੀਂ ਖੂਨ ਖਰਾਬਾ ਨਹੀਂ ਚਾਹੁੰਦੇ, ਜੇ ਬਿਨਾਂ ਕਿਸੇ ਹੀਲ ਹੁੱਜਤ ਦੇ ਬ੍ਰਾਹਮਣੀ ਸਾਡੇ ਹਵਾਲੇ ਕਰ ਦੇਵੇਂਗਾ ਤਾਂ ਤੇਰੀ ਜਾਨ ਬਖਸ਼ ਦਿੱਤੀ ਜਾਵੇਗੀ। ਹਵੇਲੀ ਦੇ ਅੰਦਰ ਭੱਜ ਦੌੜ ਮੱਚ ਗਈ। ਅੰਦਰੋਂ ਆਉਂਦੀਆਂ ਆਵਾਜ਼ਾਂ ਵਿੱਚ ਸੁਣਾਈ ਦੇ ਰਿਹਾ ਸੀ ਕਿ ਸਿੱਖ ਆ ਗਏ, ਸਿੱਖ ਆ ਗਏ, ਪਰ ਦਰਵਾਜ਼ਾ ਫੇਰ ਵੀ ਨਾ ਖੋਲ੍ਹਿਆ। ਆਖਰ ਬਾਬਾ ਅਜੀਤ ਸਿੰਘ ਜੀ ਨੇ ਹੁਕਮ ਦਿੱਤਾ ਕਿ ਹਵੇਲੀ ਦਾ ਦਰਵਾਜ਼ਾ ਤੋੜ ਦਿੱਤਾ ਜਾਵੇ। ਹੁਕਮ ਹੁੰਦਿਆਂ ਹੀ ਸਿੰਘਾਂ ਨੇ ਬੂਹਾ ਤੋੜ ਦਿੱਤਾ ਤੇ ਅੰਦਰ ਲੰਘ ਗਏ। ਕਿਸੇ ਪਠਾਨ ਦਾ ਇੰਨਾ ਹੌਸਲਾ ਨਾ ਪਿਆ ਕਿ ਸਿੰਘਾਂ ਨਾਲ ਟੱਕਰ ਲੈ ਸਕੇ। ਡਰਦਾ ਮਾਰਾ ਜਾਬਰ ਖਾਨ ਅੰਦਰਲੇ ਕਮਰੇ ਵਿੱਚ ਜਾ ਲੁਕਿਆ। ਸਿੰਘਾਂ ਨੇ ਡਰੇ ਸਹਿਮੇ ਅਤੇ ਘਬਰਾਏ ਹੋਏ ਜਾਬਰ ਖਾਨ ਨੂੰ ਜਾ ਪਕੜਿਆ ਅਤੇ ਬ੍ਰਾਹਮਣ ਦੇਵਦਾਸ ਨੂੰ ਸ਼ਨਾਖਤ ਕਰਨ ਦੇ ਲਈ ਕਿਹਾ। ਦੇਵਦਾਸ ਨੇ ਦੋਸ਼ੀ ਜਾਬਰ ਖਾਨ ਨੂੰ ਪਛਾਣ ਲਿਆ। ਉਸ ਦੀ ਘਰਵਾਲੀ ਨੂੰ ਵੀ ਅੰਦਰੋਂ ਲੱਭ ਕੇ ਸਿੰਘਾਂ ਨੇ ਬ੍ਰਾਹਮਣ ਦੇ ਹਵਾਲੇ ਕਰ ਦਿੱਤਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਹੁਕਮ ਕੀਤਾ ਕਿ ਕੋਈ ਕਿਸੇ ਹੋਰ ਨੂੰ ਨੁਕਸਾਨ ਨਹੀਂ ਪਹੁੰਚਾਏਗਾ। ਸਿੰਘ ਜਾਬਰ ਖਾਨ ਪਠਾਨ ਨੂੰ ਗ੍ਰਿਫਤਾਰ ਕਰਕੇ ਘੋੜੇ ਤੇ ਬੰਨ੍ਹ ਕੇ ਬ੍ਰਾਹਮਣੀ ਸਮੇਤ ਅਨੰਦਪੁਰ ਸਾਹਿਬ ਪੁੱਜੇ। ਇੱਥੇ ਸਤਿਗੁਰੂ ਜੀ ਦੇ ਸਾਹਮਣੇ ਬ੍ਰਾਹਮਣੀ ਨੂੰ ਬ੍ਰਾਹਮਣ ਦੇ ਹਵਾਲੇ ਕੀਤਾ ਗਿਆ।